ਆਮ ਆਦਮੀ ਪਾਰਟੀ ਦੇ ਵਿਧਾਇਕਾਂ 'ਚ ਬਗਾਵਤ, ਇੱਕ ਵਿਧਾਇਕ ਦੇ ਵੱਲੋਂ ਨੰਗੀ ਚਿੱਟੀ ਬਗਾਵਤ ਪ੍ਰਧਾਨ ਅਮਨ ਅਰੋੜਾ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਕਰ ਦਿੱਤੀ ਗਈ ਹੈ। ਕਿਵੇਂ ਆਮ ਆਦਮੀ ਪਾਰਟੀ ਦੇ ਵਿੱਚ ਅਪਰਾਧੀ ਮੁਜਰਮ ਸ਼ਾਮਲ ਕਰਾਏ ਜਾ ਰਹੇ ਨੇ, ਕਿਵੇਂ ਪੈਸੇ ਦੇ ਕੇ ਕੌਂਸਲਰ ਖਰੀਦੇ ਜਾ ਰਹੇ ਨੇ, ਇਹਦੇ ਬਾਰੇ ਵੱਡੇ ਖੁਲਾਸੇ ਕਰਤੇ। ਨੰਗੇ ਚਿੱਟੇ ਦਿਨ 'ਚ ਖੁਲਾਸੇ ਕੀਤੇ ਨੇ ਵਿਧਾਇਕ ਕੋਈ ਹੋਰ ਨਹੀਂ, ਵਿਧਾਇਕ ਨੇ ਅੰਮ੍ਰਿਤਸਰ ਤੋਂ ਕੁੰਵਰ ਵਿਜੇ ਪ੍ਰਤਾਪ। ਪੂਰਾ ਮਾਜਰਾ ਕੀ ਹੈ, ਕੀ ਇਲਜ਼ਾਮ ਲੱਗੇ ਨੇ, ਕਿਹੜੀ ਬਗਾਵਤ ਹੋਈ ਹੈ, ਇਹ ਤੁਹਾਨੂੰ ਹੁਣ ਮੈਂ ਖੋਲ ਕੇ ਦੱਸਦਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਸਵਰਾਜ ਦਾ ਨਾਅਰਾ ਲੈ ਕੇ, ਭ੍ਰਿਸ਼ਟਾਚਾਰ ਮੁਕਤ ਹੋਣ ਦਾ ਨਾਅਰਾ ਲੈ ਕੇ, ਜਦੋਂ ਇਹ ਨਾਅਰੇ ਪਿੱਟਦੇ ਲੱਗੇ ਤਾਂ ਫਿਰ ਇਹ ਕੱਟੜ ਇਮਾਨਦਾਰੀ ਦਾ ਨਾਅਰਾ ਲੈ ਕੇ ਲੋਕਾਂ ਦੇ ਵਿੱਚ ਵਿਚਰੀ। ਅੱਜ ਵੀ ਅਰਵਿੰਦ ਕੇਜਰੀਵਾਲ ਹੋਣ, ਭਗਵੰਤ ਮਾਨ ਹੋਣ, ਬਾਕੀ ਜਿੰਨੇ ਵੀ ਉਹਨਾਂ ਦੀ ਪਹਿਲੀ ਕਤਾਰ ਦੇ ਲੀਡਰ ਨੇ, ਉਹ ਸਾਰੇ ਇਹੀ ਗੱਲ ਕਹਿੰਦੇ ਨੇ ਕਿ ਅਸੀਂ ਕੱਟੜ ਇਮਾਨਦਾਰ ਹਾਂ। ਪਰ ਇਹਨਾਂ ਦੀਆਂ ਕੱਟੜ ਇਮਾਨਦਾਰੀ ਦੀਆਂ ਪਰਤਾਂ ਐਸੀ ਨਹੀਂ ਖੋਲ੍ਹਦੇ, ਸਗੋਂ ਇਹਨਾਂ ਦੇ ਆਪਣੇ ਵਿਧਾਇਕ ਖੋਲ੍ਹ ਰਹੇ ਨੇ। ਉਹਨਾਂ ਨੇ ਕਿਵੇਂ ਇੱਕ ਇੱਕ ਕਰਕੇ ਪਰਦਾ ਚੱਕਤਾ, ਇਹ ਤੁਹਾਡੇ ਸਾਹਮਣੇ ਰੱਖਣਾ। ਵਿਧਾਇਕ ਨੇ ਕੁੰਵਰ ਵਿਜੇ ਪ੍ਰਤਾਪ। ਕੁੰਵਰ ਵਿਜੇ ਪ੍ਰਤਾਪ ਸਾਬਕਾ ਪੁਲਿਸ ਅਫਸਰ ਵੀ ਨੇ, ਅੰਮ੍ਰਿਤਸਰ ਉੱਤਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਨੇ ਤੇ ਆਮ ਆਦਮੀ ਪਾਰਟੀ ਦੇ ਪੋਸਟਰ ਬੁਆਏ ਵੀ ਨੇ, ਜਿਨ੍ਹਾਂ ਦੇ ਪੋਸਟਰ ਲਾ ਕੇ ਸਾਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਿਹਾ ਕਿ ਹੁਣ ਤਾਂ ਬੇਅਦਬੀ ਵਾਲਾ ਇਨਸਾਫ ਵੱਟ ਤੇ ਪਿਆ ਆ, ਕੁੰਵਰ ਵਿਜੇ ਪ੍ਰਤਾਪ ਸਾਡੇ ਨਾਲ ਆ ਗਿਆ। ਉਹਨਾਂ ਨੇ ਬੜੇ ਵੱਡੇ ਖੁਲਾਸੇ ਕੀਤੇ ਨੇ ਕਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਆਪਣੀ ਕੱਟੜ ਇਮਾਨਦਾਰੀ ਦੀਆਂ ਧੱਜੀਆਂ ਉਡਾ ਰਹੀ ਅੰਮ੍ਰਿਤਸਰ ਦੇ ਵਿੱਚ, ਕਿਵੇਂ ਜਿਹੜੇ ਅਪਰਾਧਿਕ ਛਵੀ ਦੇ ਲੋਕ ਨੇ ਉਹਨਾਂ ਨੂੰ ਸ਼ਾਮਲ ਕਰਾ ਕੇ ਪਾਰਟੀ ਨੂੰ ਮਜ਼ਬੂਤ ਤੇ ਕੱਟੜ ਇਮਾਨਦਾਰ ਬਣਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਤੇਜ਼ ਕੀਤੀਆਂ ਗਈਆਂ ਨੇ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਸਾਬਕਾ ਪੁਲਿਸ ਅਫਸਰ ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਹੀ ਪਾਰਟੀ ਦੇ ਕੁਝ ਆਗੂਆਂ ਤੇ ਬਿਨਾਂ ਨਾਂ ਲਏ ਸਵਰਾਜ ਦਾ ਸਿਧਾਂਤ ਤਿਆਗਣ ਦੇ ਇਲਜ਼ਾਮ ਲਾਏ ਨੇ। ਇੱਥੇ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਖੁਲਾਸਾ ਕੀਤਾ ਕਿ ਨਗਰ ਨਿਗਮ ਦੀਆਂ ਚੋਣਾਂ ਮਗਰੋਂ ਜਿੱਤੇ ਕੌਂਸਲਰਾਂ ਦੀ ਖਰੀਦੋ ਫਰੋਖਤ ਕੀਤੀ ਜਾ ਰਹੀ ਹੈ, ਜੋ ਸਵਰਾਜ ਦੇ ਸਿਧਾਂਤ ਦੀ ਉਲੰਘਣਾ ਹੈ। ਉਹਨਾਂ ਕਿਹਾ ਕਿ ਇਸੇ ਸਿਧਾਂਤ ਨੂੰ ਲੈ ਕੇ ਪਾਰਟੀ ਦੋ ਹਜ਼ਾਰ ਬਾਈ ਵਿੱਚ ਪੰਜਾਬ ਵਿੱਚ ਸੱਤਾ 'ਚ ਆਈ ਸੀ, ਪਰ ਅੱਜ ਸਿਧਾਂਤ ਨੂੰ ਤਿਆਗ ਦਿੱਤਾ ਗਿਆ ਹੈ। ਕੁੰਵਰ ਵਿਜੇ ਪ੍ਰਤਾਪ ਨੇ ਆਖਿਆ ਕਿ ਲੋਕਤੰਤਰ ਨੂੰ ਬਚਾਉਣਾ ਹੈ ਤਾਂ ਜਿੱਤੇ ਹੋਏ ਨੁਮਾਇੰਦਿਆਂ ਦੀ ਖਰੀਦੋ ਫਰੋਖਤ ਬੰਦ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਜਿੱਤਣ ਵਾਲਾ ਚਾਹੇ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਹੋਵੇ, ਉਸ ਨੂੰ ਉਸੇ ਰੂਪ ਵਿੱਚ ਸਵੀਕਾਰ ਕਰਨਾ ਚਾਹੀਦਾ। ਵਰਣਨਯੋਗ ਹੈ ਕਿ ਨਗਰ ਨਿਗਮ ਅੰਮ੍ਰਿਤਸਰ ਵਿੱਚ ਪਚਾਸੀ ਸੀਟਾਂ ਵਿੱਚੋਂ ਆਪ ਨੂੰ ਸਿਰਫ ਚੌਵੀ ਸੀਟਾਂ ਮਿਲੀਆਂ ਸਨ, ਜਦਕਿ ਕਾਂਗਰਸ ਚਾਲੀ ਤੇ ਜਿੱਤ ਦਰਜ ਕਰ ਚੁੱਕੀ ਸੀ। ਆਪ ਆਗੂਆਂ ਵੱਲੋਂ ਹਾਲ ਵਿੱਚ ਛੇ ਆਜ਼ਾਦ ਤੇ ਇੱਕ ਸਿਆਸੀ ਪਾਰਟੀ ਦੇ ਕੌਂਸਲਰ ਸਮੇਤ ਸੱਤ ਕੌਂਸਲਰਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਜਾਣਕਾਰੀ ਦੇ ਮੁਤਾਬਕ ਆਪ ਵੱਲੋਂ ਜਿਨ੍ਹਾਂ ਆਜ਼ਾਦ ਕੌਂਸਲਰਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ, ਉਹ ਕੁੰਵਰ ਵਿਜੇ ਪ੍ਰਤਾਪ ਦੇ ਸਮਰਥਕ ਸਨ। ਇਸ ਸੰਬੰਧੀ ਆਪ ਆਗੂਆਂ ਤੇ ਖਰੀਦੋ ਫਰੋਖਤ ਕਰਨ ਦੇ ਇਲਜ਼ਾਮ ਲੱਗੇ ਨੇ। ਹਾਲਾਂਕਿ ਬੀਤੇ ਦਿਨੀ ਇੱਕ ਕੈਬਨਿਟ ਮੰਤਰੀ ਨੇ ਇਹਨਾਂ ਦੋਸ਼ਾਂ ਨੂੰ ਰੱਦ ਕਰਦਿਆਂ ਦਾਅਵਾ ਕੀਤਾ ਸੀ ਕਿ ਨਗਰ ਨਿਗਮ ਵਿੱਚ ਆਪ ਦਾ ਮੇਅਰ ਬਣੇਗਾ।
ਕੁੰਵਰ ਵਿਜੇ ਪ੍ਰਤਾਪ ਵਿਚਾਰਾ ਕੀ ਕਰੇ, ਠੰਡਾ ਪਾਣੀ ਪੀ ਮਰੇ ਵਾਲੀ ਕਹਾਣੀ ਹੈ। ਉਹ ਭਾਈ ਸਾਹਿਬ, ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਆਮ ਆਦਮੀ ਪਾਰਟੀ ਦੇ ਪ੍ਰਤੀ ਵੀ ਜਿੰਨੇ ਜਿਹੜੀ ਰੂਪ 'ਚ ਜਿੱਤਿਆ ਉਸੇ 'ਚ ਰਹਿਣਾ ਚਾਹੀਦਾ, ਇਹ ਤਾਂ ਭਗਵੰਤ ਮਾਨ ਹੁਣੀ ਕਿਹੜੇ ਟਾਈਮ ਦੀਆਂ ਤਿਆਗ ਗਏ? ਤੁਸੀਂ ਡਾਕਟਰ ਸੁੱਖੀ ਨੂੰ ਸ਼ਾਮਲ ਹੁੰਦਿਆਂ ਨਹੀਂ ਦੇਖਿਆ? ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਤੁਸੀਂ ਬਾਕੀ ਪਾਰਟੀਆਂ 'ਚੋਂ ਲਿਆ ਕੇ ਤਿਤਲੀਆਂ ਤੇ ਭਮੱਕੜਾਂ ਨੂੰ ਖੂੰਜੇ ਲੱਗਦੇ ਆ ਦੋ ਲੋਕ ਸਭਾ ਚੌ ਚੌਵੀ ਦੀਆਂ ਚੋਣਾਂ 'ਚ ਨਹੀਂ ਦੇਖਿਆ ਕਿਸ ਤਰ੍ਹਾਂ ਨਾਲ ਜਿਹੜੇ ਬਾਹਰਲੀ ਪਾਰਟੀਆਂ 'ਚੋਂ ਉਮੀਦ ਲਿਆ ਕੇ ਲੋਕਾਂ ਨੂੰ ਉਮੀਦਵਾਰ ਬਣਾਇਆ ਗਿਆ, ਜਿਹਦੀਆਂ ਉਦਾਹਰਨਾਂ ਤੁਹਾਡੇ ਸਾਹਮਣੇ ਨੇ। ਰਾਜਕੁਮਾਰ ਵੇਰਕਾ, ਉਹ ਵੀ ਤਾਂ ਚੁਣੇ ਹੋਏ ਨੁਮਾਇੰਦੇ ਸੀ, ਡਿਪਟੀ ਲੀਡਰ ਸੀਗੇ, ਉਪ ਵਿਰੋਧੀ ਧਿਰ ਦੇ ਲੀਡਰ ਸੀਗੇ, ਉਹਨਾਂ ਨੂੰ ਲਿਆਂਦਾ ਗਿਆ। ਇਹ ਕੋਈ ਨਵੀਂ ਗੱਲ ਨਹੀਂ ਕੁੰਵਰ ਵਿਜੇ ਪ੍ਰਤਾਪ ਜੀ ਤੁਹਾਡੀ ਪਾਰਟੀ ਦੇ ਲਈ। ਨਾਲੇ ਜਿਹੜੇ ਤੁਸੀਂ ਸਵਰਾਜ ਦੀ ਗੱਲ ਕਰਦੇ ਹੋ, ਉਹਦੀ ਤਾਂ ਕਬਰ ਪੁੱਟ ਕੇ ਦੋ ਹਜ਼ਾਰ ਬਾਈ ਤੋਂ ਪਹਿਲਾਂ ਪਹਿਲਾਂ ਹੀ ਉਹਨੂੰ ਦਫਨਾ ਦਿੱਤਾ ਗਿਆ ਆ। ਉਹਦਾ ਤੁਸੀਂ ਹੁਣ ਵੈਸੇ ਜੇ ਤੁਹਾਡੇ ਸਮਰਥਕ ਇੱਧਰ ਉੱਧਰ ਹੋਏ ਆ ਤਾਂ ਤੁਸੀਂ ਨਿੱਜੀ ਗੁੱਸਾ ਜਿਹਾ ਕੱਢ ਰਹੇ ਹੋ, ਸਿਧਾਂਤ ਵਾਲੀ ਗੱਲ ਤਾਂ ਇਹਦੇ 'ਚ ਕੋਈ ਨਜ਼ਰ ਨਹੀਂ ਆਉਂਦੀ। ਤੁਹਾਨੂੰ ਉਸ ਸਮੇਂ ਵੀ ਦਿਖਦਾ ਹੋਣਾ ਜਦੋਂ ਤੁਸੀਂ ਸਰੋਪਾ ਪਾ ਕੇ ਆਏ ਸੀ ਕਿ ਕਿਸ ਤਰ੍ਹਾਂ ਨਾਲ ਲੁਧਿਆਣੇ ਦੇ ਜਿੰਨੇ ਛੇ ਦੇ ਛੇ ਐਮ ਐਲ ਏ ਨੇਗੇ, ਉਹ ਸਾਰੇ ਦੇ ਸਾਰੇ ਕਾਂਗਰਸ ਜਾਂ ਬਾਕੀ ਪਾਰਟੀਆਂ 'ਚੋਂ ਆਏ ਹੋਏ ਨੇ। ਬਾਕੀ ਥਾਵੇਂ ਵੀ ਇਹੀ ਕੁਛ ਰਿਹਾ। ਜੇਕਰ ਤੁਸੀਂ ਇਸ ਗੱਲ ਤੇ ਕਰਦੇ ਹੋ, ਜੇਕਰ ਆਮ ਆਦਮੀ ਪਾਰਟੀ ਇਸ ਗੱਲ ਨੂੰ ਲੈ ਕੇ ਅੱਗੇ ਵੱਧਦੀ ਹੁੰਦੀ ਤਾਂ ਇਹ ਹੁੰਦਾ ਹੀ ਨਹੀਂ ਸੀ। ਆਪਣੇ ਬੰਨਿਆਂ ਦੇ ਨਾਲ ਸਬਰ ਸੰਤੋਖ ਦੇ ਨਾਲ ਸਰਕਾਰ ਚਲਾਈ ਜਾ ਸਕਦੀ ਸੀ। ਦੂਜੀਆਂ ਪਾਰਟੀਆਂ 'ਚੋਂ ਬੰਦੇ ਲਿਆਉਣੇ, ਇਹ ਤਾਂ ਕਿਹੜੇ ਟਾਈਮ ਦਾ ਕੰਮ ਖਤਮ ਹੋ ਚੁ ਹੋ ਚੁੱਕਿਆ ਹੈ। ਕਿਹੜੇ ਤੁਸੀਂ ਲੋਕਤੰਤਰ ਦੀ ਗੱਲ ਕਰਦੇ ਹੋ, ਉਸ ਲੋਕਤੰਤਰ ਦੀ ਡੈਫੀਨੇਸ਼ਨ ਤਾਂ ਉਹ ਸਾਡੇ ਇੱਥੇ ਆ ਹੀ ਨਹੀਂ ਸਕੀ। ਜਿਸ ਨੂੰ ਤੁਸੀਂ ਪਰਿਭਾਸ਼ਿਤ ਕਰਨ ਦੀ ਕੋਸ਼ਿਸ਼ ਕਰਦੇ ਹੋ, ਨਿਭਾਉਣ ਦੀ ਕੋਸ਼ਿਸ਼ ਕਰਨ ਦੀਆਂ ਗੱਲਾਂ ਕਰਦੇ ਹੋ, ਤਾਂ ਕਿਹੜੇ ਵੇਲੇ ਦੀ ਖਤਮ ਹੋ ਗਈ। ਰਹੀ ਗੱਲ ਆਮ ਆਦਮੀ ਪਾਰਟੀ ਦੇ ਬਾਰੇ, ਇਹ ਤਾਂ ਹੁਣ ਗੱਲਾਂ ਕਰਨੀਆਂ ਕਿ ਜੀ ਆਹ ਹੋ ਗਿਆ, ਉਹ ਹੋ ਗਿਆ, ਖਰੀਦ ਲਏ, ਇਹ ਤਾਂ ਤੁਸੀਂ ਹੁਣ ਸਾਹਮਣੇ ਦੇਖ ਹੀ ਚੁੱਕੇ ਹੋ। ਇੱਕ ਨਹੀਂ ਕਈ ਥਾਵੇਂ ਹੋ ਗਿਆ, ਕਿੰਨੀਆਂ ਉਦਾਹਰਨਾਂ ਨੇ, ਸਾਰੀਆਂ ਉਦਾਹਰਨਾਂ ਦੇ ਵਿੱਚ ਆਪਣੀਆਂ ਆਪਣੀਆਂ ਕਿੱਸੇ ਕਹਾਣੀਆਂ ਨੇ। ਜਿਹੜੇ ਜਿਹੜੇ ਵੀ ਲੋਕ ਸ਼ਾਮਲ ਹੋਏ, ਕਿਸੇ ਬਾਰੇ ਕੁਛ ਕਿਹਾ ਜਾਂਦਾ, ਕਿਸੇ ਬਾਰੇ ਕੁਛ ਕਿਹਾ ਜਾਂਦਾ। ਪਰ ਸਵਾਲ ਇਹ ਹੈ ਕਿ ਅਪਰਾਧਿਕ ਛਵੀ ਦੇ ਲੋਕ ਵੀ ਆ ਰਹੇ ਨੇ ਆਮ ਆਦਮੀ ਪਾਰਟੀ ਦੇ ਵਿੱਚ, ਤਾਂ ਅੰਮ੍ਰਿਤਸਰ ਵਰਗੇ ਸ਼ਹਿਰ ਦੇ ਵਿੱਚ ਅਪਰਾਧਿਕ ਛਵੀ ਦੇ ਲੋਕਾਂ ਦਾ ਆਉਣਾ, ਅਪਰਾਧਿਕ ਪਿੱਠ ਭੂਮੀ ਵਾਲੇ ਲੋਕਾਂ ਦਾ ਆਉਣਾ ਪਾਰਟੀ ਹਰ ਪਾਰਟੀ ਦੇ ਲਈ ਖਤ, ਕਿਉਂਕਿ ਜਿਹੜੇ ਉਹ ਲੋਕ ਨੇ ਉਹ ਉੱਥੇ ਕੰਟਰੋਲ ਕਰਦੇ ਨੇ। ਸਰਹੱਦੀ ਇਲਾਕਾ ਹੈ, ਉੱਥੋਂ ਚੀਜ਼ਾਂ ਇੱਧਰ ਉੱਧਰ ਹੁੰਦੀਆਂ ਨੇ। ਬਾਕੀ ਇਲਜ਼ਾਮ ਕੁੰਵਰ ਵਿਜੇ ਪ੍ਰਤਾਪ ਨੇ ਇਹ ਲਾਏ ਨੇ ਕਿ ਅਪਰਾਧਿਕ ਛਵੀ ਵਾਲੇ ਲੋਕ, ਅਪਰਾਧਿਕ ਪਿੱਠ ਭੂਮੀ ਵਾਲੇ ਲੋਕ ਸ਼ਾਮਲ ਹੋ ਰਹੇ ਨੇ। ਇਹ ਬੜੇ ਗੰਭੀਰ ਇਲਜ਼ਾਮ ਨੇ। ਇਹਨਾਂ ਇਹਨਾਂ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ ਕਿ ਆਮ ਆਦਮੀ ਪਾਰਟੀ ਵੀ ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਵਾਲੀ ਉਸੇ ਲਾਈਨ ਤੇ ਚੱਲ ਰਹੀ ਹੈ, ਜਿਹੜੀ ਬਾਹੂਬਲੀਆਂ ਨੂੰ, ਜਿਹੜੀ ਅਪਰਾਧਕ ਗੁੰਡਿਆਂ ਨੂੰ ਸ਼ਾਮਲ ਕਰਾ ਕੇ ਆਪਣੀਆਂ ਸੱਤਾ ਨੂੰ ਮਜ਼ਬੂਤ ਕਰਨ ਤੇ ਕਾਇਮ ਰੱਖਣ ਦੀਆਂ ਕੋਸ਼ਿਸ਼ਾਂ ਕਰਦੀਆਂ ਰਹੀਆਂ ਨੇ ਤੇ ਉੱਥੋਂ ਮੋਟਾ ਮਾਲ ਕਮਾਉਣਾ ਉਹਨਾਂ ਲੋਕਾਂ ਦੇ ਜ਼ਰੀਏ, ਕਿ ਆਮ ਆਦਮੀ ਪਾਰਟੀ ਵੀ ਉਸ ਰਾਹ ਦੇ ਉੱਤੇ ਹੈ। ਬੜਾ ਗੰਭੀਰ ਇਲਜ਼ਾਮ ਨੇ, ਇਹਦੇ ਜਵਾਬ ਅਸੀਂ ਤਾਂ ਨਹੀਂ ਦੇ ਸਕਦੇ। ਸਵਾਲ ਜਿਹੜੇ ਹੈ ਇਹ ਕੁੰਵਰ ਵਿਜੇ ਪ੍ਰਤਾਪ ਦੇ ਨੇ, ਇਲਜ਼ਾਮ ਜਿਹੜੇ ਨੇ ਕੁੰਵਰ ਵਿਜੇ ਪ੍ਰਤਾਪ ਦੇ ਨੇ, ਜਿਨ੍ਹਾਂ ਤੇ ਲੱਗੇ ਨੇ ਤੇ ਉਹ ਦੇ ਸਕਦੇ ਨੇ। ਉਹ ਕੌਣ ਨੇ, ਉਹ ਤੁਹਾਨੂੰ ਪਤਾ ਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਅਮਨ ਅਰੋੜਾ ਨੇ। ਬਾਕੀ ਮੁੱਖ ਮੰਤਰੀ ਨਾਲ ਕੁੰਵਰ ਵਿਜੇ ਪ੍ਰਤਾਪ ਦੀ ਪਹਿਲਾਂ ਕਿੰਨੀ ਕੁ ਬਣਦੀ ਹੈ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ।